ਤੋਤੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੋਲੇ ਸੋ ਨਿਹਾਲ!
ਨਹੀਂ ਬੋਲਣਾ।
ਸਰ, ਅੱਜ ਦੀ ਜੋ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੀ ਮੀਟਿੰਗ ਹੋਈ ਹੈ, ਕਿੰਨੇ ਕੁ ਸੱਦੇ ਨਵੇਂ ਜੁੜੇ ਆ ਔਰ ਕੀ ਪ੍ਰੋਗਰਾਮ ਅੱਜ ਦਾ ਲਿਖਿਆ ਗਿਆ, ਕਿਸ ਪਿੰਡ 'ਚ?
ਅੱਜ ਜਲੰਧਰ ਜ਼ਿਲ੍ਹੇ ਦਾ ਪਿੰਡ ਝੁੱਗੀਆਂ, ਜਿੱਥੇ ਕਿ ਬੀਟਲ ਝੁੱਗੀਆਂ ਵੀ ਕਹਿ ਦਿੰਦੇ ਪਿੰਡ ਨੂੰ, ਕੱਲਾ ਝੁੱਗੀਆਂ ਵੀ ਹੈ ਤੇ ਬੀਟਲ ਝੁੱਗੀਆਂ ਵੀ ਕਹਿੰਦੇ, ਬੀਟਲ ਪਿੰਡ ਨਾਲ ਆ। ਇਹ ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਗੁਰਦਿਆਲ ਸਿੰਘ ਸਰਪੰਚ ਸਾਹਿਬ ਜਿਨ੍ਹਾਂ ਦੇ ਸੱਦੇ ਤੇ ਆਏ ਆ, ਜਸਵੰਤ ਸਿੰਘ ਜੀ ਲੋਹਗੜ੍ਹ ਜ਼ਿਲ੍ਹਾ ਪ੍ਰਧਾਨ ਜਲੰਧਰ, ਕੇਵਲ ਸਿੰਘ ਜੀ ਖਹਿਰਾ ਕੌਮੀ ਜਨਰਲ ਸਕੱਤਰ ਪੰਜਾਬ ਤੇ ਹਰਦੀਪ ਸਿੰਘ ਲਾਡੀ, ਜਿਹੜੇ ਕਿ ਜਿਨ੍ਹਾਂ ਦਾ ਇਹ ਪਿੰਡ ਆ, ਇਹਨਾਂ ਨੇ ਅੱਜ ਸੱਦਾ ਦੇ ਕੇ ਸਾਨੂੰ ਸੱਦਿਆ। ਤਕਰੀਬਨ 32-33 ਪਰਿਵਾਰ ਆ ਜਿਹੜੇ ਉਹ ਅੱਜ ਜਥੇਬੰਦੀ ਦੇ ਵਿੱਚ ਸ਼ਾਮਲ ਹੋਏ ਨੇ। ਜਿੰਨੇ ਸਾਡੇ ਸਾਥੀਆਂ ਦੇ ਸਰੋਪੇ ਪਾਏ ਹੋਏ ਆ, ਇਹ ਸਾਰੇ ਸਾਥੀ ਸਾਡੇ ਨਾਲ ਨਵੇਂ ਜੁੜੇ ਆ। ਅਸੀਂ ਅੱਜ ਇਹ ਸੱਦਾ ਵੀ ਦੇਣਾ ਚਾਹੁੰਦੇ ਕਿ 24 ਤਰੀਕ ਨੂੰ ਕਿਸਾਨ ਮਹਾਪੰਚਾਇਤ ਸਮਰਾਲੇ ਦੇ ਵਿੱਚ ਹੋ ਰਹੀ ਹੈ ਅਤੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਤਕਰੀਬਨ 250 ਤੋਂ ਉੱਪਰ ਗੱਡੀ ਲੈ ਕੇ ਜਿਹੜਾ 24 ਤਰੀਕ ਨੂੰ ਸਮਰਾਲੇ ਦੀ ਰੈਲੀ ਵਿੱਚ ਪਹੁੰਚੇਗਾ। ਅਤੇ ਅੱਜ ਜਿੰਨੇ ਵੀ ਸਾਡੇ ਸਾਥੀ ਇੱਥੇ ਜਥੇਬੰਦੀ ਨਾਲ ਜੁੜੇ ਆ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਇਹ ਵੀ ਬੇਨਤੀ ਕਰਦੇ ਆ ਕਿ ਸਿਰਫ ਇਹ ਨਹੀਂ ਹੁੰਦਾ ਕਿ ਜਥੇਬੰਦੀ ਨਾਲ ਜੁੜ ਕੇ ਤੇ ਉਸ ਤੋਂ ਬਾਅਦ ਆਪਾਂ ਕੰਮ ਨਾ ਕਰਨਾ। ਮੇਰੀ ਬੇਨਤੀ ਇਹ ਆ ਕਿ ਜਿੱਥੇ ਅਸੀਂ ਸੱਦਾ ਦੇਵਾਂਗੇ, ਅਸੀਂ ਕਦੇ ਵੀ ਫਾਲਤੂ ਕੋਈ ਧਰਨਾ, ਫਾਲਤੂ ਨਜਾਇਜ਼ ਇਕੱਠ ਨਹੀਂ ਰੱਖਦੇ। ਜਦੋਂ ਵੀ ਸਾਨੂੰ ਲੋੜ ਆ, ਤੁਹਾਡੇ ਸਾਥ ਦੀ ਲੋੜ ਆ, ਨਾ ਸਾਨੂੰ ਪੈਸਾ ਚਾਹੀਦਾ, ਨਾ ਸਾਨੂੰ ਹੋਰ ਕੋਈ ਚੀਜ਼ ਚਾਹੀਦੀ। ਤੁਸੀਂ ਸਿਰਫ ਆਪਣੀ ਗੱਡੀ ਚੱਕਣੀ ਆ, ਬੰਦਿਆਂ ਨੂੰ ਬਿਠਾਉਣਾ ਤੇ ਸਾਡੇ ਕੋਲ ਪਹੁੰਚਣਾ, ਇੰਨਾ ਹੀ ਕੰਮ ਕਰਨਾ ਆ। ਹੱਕ ਸੱਚ ਦੀ ਲੜਾਈ ਲੜ ਰਹੇ ਆ ਲੰਮੇ ਸਮੇਂ ਤੋਂ ਪਿਛਲੇ, ਆਉਣ ਵਾਲੇ ਸਮੇਂ 'ਚ ਵੀ ਹੱਕ ਸੱਚ ਦੇ ਨਾਲ ਖੜਾਂਗੇ, ਡਟਾਂਗੇ ਵੀ, ਕਿਉਂਕਿ ਕਈ ਜਥੇਬੰਦੀਆਂ ਜਿਹੜੀਆਂ ਉਹ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਫੈਸਲੇ ਕਰਵਾ ਕੇ ਲੱਖਾਂ ਰੁਪਏ ਲੈਂਦੇ ਨੇ। ਸਾਡੀ ਜਥੇਬੰਦੀ ਨੇ ਅੱਜ ਤੱਕ ਕਿਸੇ ਤੋਂ 1 ਰੁਪਈਆ ਵੀ ਨਹੀਂ ਲਿਆ। ਸੋ ਮੇਰੀ ਬੇਨਤੀ ਆ ਕਿ ਕੇਵਲ ਸਿੰਘ ਖਹਿਰਾ ਹੋਰੀਂ ਉਹ ਹੁਣ ਜਾਣਕਾਰੀ ਦੇਣਗੇ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਇਕੱਠ।
ਸੁਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ ਹਰਦੀਪ ਤੁਸੀਂ ਦੇਖ ਹੀ ਲਿਆ। ਇਹ ਬਹੁਤ ਵੱਡਾ, ਇਹ ਪਰਮਾਤਮਾ ਦੀ ਰਹਿਨੁਮਾਈ ਹੇਠ ਗੁਰੂ ਘਰ ਦਾ ਥਾਪੜਾ ਲੈ ਕੇ ਪਹਿਲੇ ਦਿਨ ਚੱਲੇ ਸੀ ਤੇ ਗਾਂਹ ਤੋਂ ਵੀ ਆਸ ਰੱਖਦੇ ਹਾਂ ਵੀ ਗੁਰੂ ਘਰ ਹੀ ਆਪਾਂ ਪ੍ਰੋਗਰਾਮ ਜਿਹੜਾ ਉਲੀਕਿਆ ਕਰਨਾ। ਇੱਕ ਮਿਹਰ ਰਹਿੰਦੀ ਆ ਤੇ ਇੱਕ ਸੰਗਤਾਂ ਦਾ ਜਿਹੜਾ ਜਿਸਮ 'ਚ ਰਹਿੰਦੇ ਆ, ਬਹੁਤ ਵਧੀਆ ਹੁੰਗਾਰਾ ਮਿਲਿਆ ਅੱਜ।
ਪਿੰਡ ਝੁੱਗੀਆਂ ਦੇ ਵਿੱਚ, ਟੋਲ ਦੇ ਨੇੜੇ ਪਿੰਡ ਝੁੱਗੀਆਂ ਵਾ। ਇਹ ਹਰਦੀਪ ਸਿੰਘ ਕਾਫੀ ਸਮੇਂ ਲੰਮੇ ਤੋਂ ਇਹ ਸਾਡੇ ਨਾਲ ਸੇਵਾ ਕਰਦੇ ਸੀ ਤੇ ਸੁਭਾਗ ਨਹੀਂ ਬਣਦਾ। ਕੋਈ ਰੁਝੇਵੇਂ ਇੱਦਾਂ ਦੇ ਹੀ SKM ਦੇ, ਕੁਝ ਸਾਡੇ ਸੂਬਾ ਪ੍ਰਧਾਨ ਜੀ ਵੱਡੀਆਂ ਸੇਵਾਵਾਂ ਜਿਹੜਾ ਕੌਮੀ ਇਨਸਾਫ ਮੋਰਚੇ ਚੰਡੀਗੜ੍ਹ, ਉੱਥੇ ਲੰਮੇ ਸਮੇਂ ਤੋਂ ਸੇਵਾ ਕਰਦੇ ਆ, ਉਹਦਾ ਕਰਕੇ ਸਮਾਂ ਨਹੀਂ ਬਣ ਸਕਿਆ। ਸਫ਼ਰ ਲੰਮਾ, ਪਰਿਵਾਰਾਂ ਦੇ ਵੀ ਦੇਖਣੇ ਆ, ਤੇ ਅੱਜ ਸੁਭਾਗ ਬਣਿਆ ਹਰਦੀਪ ਸਿੰਘ ਦੀ ਰਹਿਨੁਮਾਈ ਹੇਠ ਪਿੰਡ ਝੁੱਗੀਆਂ ਦੇ ਵਿੱਚ ਅੱਜ ਜਿਹੜਾ ਸਾਡਾ ਪਰਿਵਾਰ ਵੱਡਾ ਹੋਇਆ। ਅਸੀਂ ਸਾਰੇ ਪਰਿਵਾਰ ਨੂੰ ਵਧਾਈ ਦਿੰਦੇ ਹਾਂ, ਸਾਰੀ ਜਥੇਬੰਦੀ ਨੂੰ ਵੀ। ਹੁਣ ਅੱਗੇ ਤੋਂ ਜਿੱਥੇ ਵੀ ਸਾਡੇ ਵੀਰ ਸੱਜਣ ਕੋਈ ਰਿਸ਼ਤੇਦਾਰੀਆਂ, ਉੱਥੇ ਉੱਥੇ ਅਪਰੋਚ ਕਰੋ। 24 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਕਾਫਲਾ ਇਹ ਦਿਖਾਉਣਾ SKM ਨੂੰ ਕਿ ਬਹੁਤ ਵੱਡੇ ਕਾਫਲੇ ਦੇ ਰੂਪ 'ਚ ਆਪਾਂ ਅੱਗੇ, ਜਦੋਂ ਸਾਡੇ ਸੂਬਾ ਪ੍ਰਧਾਨ ਨੇ ਦੱਸਿਆ ਕਿ ਇੱਕ ਮਹਾਂ ਰੈਲੀ ਹੋਈ ਸੀ ਜਗਰਾਉਂ ਦੇ ਵਿੱਚ, ਉੱਥੇ ਵੀ ਸਾਡਾ ਕਾਫਲੇ ਦਾ ਰੂਪ ਵੱਖਰਾ ਸੀ। ਤੇ ਆਹ ਜਿਹੜਾ ਹੁਣ ਆਉਣ ਵਾਲੀ 24 ਤਰੀਕ ਦਾ, ਇਹ ਤੁਹਾਨੂੰ ਸਾਰਿਆਂ ਤੋਂ ਅਲੱਗ ਜਿਹੜੀ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਇਹਦੀਆਂ ਸੇਵਾਵਾਂ ਜਿਹੜੀਆਂ ਤੁਸੀਂ 24 ਤਰੀਕ ਨੂੰ ਪਿੰਡ ਚੋਂ ਨਿਕਲਦੇ ਹੋਏ ਉੱਧਰੋਂ ਸਾਡੇ ਸੂਬਾ ਪ੍ਰਧਾਨ ਅਸੀਂ ਇਕੱਠੇ ਹੋਣਾ ਪਹਿਲਵਾਨ ਦੇ ਢਾਬੇ ਤੇ ਜਗਰਾਉਂ, ਤੇ ਤੁਹਾਨੂੰ ਨਵੀਂ ਅਪਡੇਟ ਜਿਹੜੀ ਆਉਣ ਵਾਲੀ 24 ਤਰੀਕ ਨੂੰ ਦੇਵਾਂਗੇ। ਜਥੇਬੰਦੀ ਦਾ ਭਰਵਾਂ ਹੁੰਗਾਰਾ ਲੈ ਕੇ ਅਸੀਂ ਹੋਰ ਵੀ ਪਿੰਡਾਂ ਦੇ ਵਿੱਚ ਇਕਾਈਆਂ ਦਾ ਗਠਨ ਕਰਨਾ। ਥੋੜ੍ਹੇ ਦਿਨ ਪਹਿਲਾਂ ਆਪਾਂ ਜਲਦ ਜਿਹੜਾ ਰਸੂਲਪੁਰ ਵਿੱਚ ਜਾਵਾਂਗੇ ਰਮਨਦੀਪ ਵੀਰ ਤੇ, ਫਿਰ ਸਾਡੇ ਬਾਲੋਕੀ ਪਿੰਡ ਖੁੱਡੇ, ਇੱਥੇ ਸਾਡੇ ਸਰਪੰਚ ਸਾਹਿਬ ਆਏ ਨੇ, ਮੂਸੇਵਾਲ, ਜਿੱਥੇ ਜਿੱਥੇ ਵੀ ਸਾਨੂੰ ਆਵਾਜ਼ ਪੈਂਦੀ ਹੈ ਤਾਂ ਅਸੀਂ ਪਹੁੰਚਾਂਗੇ ਉੱਥੇ।